ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਸਿਮੀਏ ਆਈ ਹੈ ਜੀ ਬਾਈ ਦੀ। ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਹੈ ਪੇਜ ਤੇ, ਤੇ ਤੁਸੀਂ ਬਾਈ ਦੇ ਉਹਦੇ ਪਸ਼ੂ ਚੈੱਕ ਕਰਿਓ ਜੇ ਵੀ ਉਦੋਂ ਨਾਲੋਂ ਕੀ ਫਰਕ ਲੱਗਿਆ ਤੁਹਾਨੂੰ। ਵੈਸੇ ਮੈਨੂੰ ਤਾਂ ਬਹੁਤ ਡਿਫਰੈਂਸ ਲੱਗਿਆ ਜੀ, ਤੇ ਬਾਈ ਵੀ ਕਹਿੰਦੇ ਆ ਵੀ ਠੀਕ ਆ, ਖੁਸ਼ ਆ। ਵੱਛੀਆਂ ਬਹੁਤ ਲਿੱਸੀਆਂ ਤੇ ਕਮਜ਼ੋਰੀਆਂ ਸੀ ਉਦੋਂ, ਤੁਸੀਂ ਦੇਖੀਆਂ ਹੀ ਆ, ਮੈਂ ਦਿਖਾਈਆਂ। ਉਹ ਵੀਡੀਓ ਚੱਕ ਕੇ ਜ਼ਰੂਰ ਦੇਖਿਓ ਜੀ, ਇੱਕ ਵਾਰੀ ਉਹ ਵੀਡੀਓ ਦੇਖਿਓ ਜੇ ਤੇ ਅੱਜ ਦੀ ਵੀਡੀਓ ਦੇਖਿਓ ਜੇ, ਠੀਕ ਹੈ। ਆਹ ਬਾਈ ਨੇ ਇੱਕ ਗਾਂ ਲਈ ਸੀਗੀ ਆ ਗੱਭਣ ਦਾ। ਚਲੋ ਗਾਂ ਪਹਿਲਾਂ ਵਧੀਆ ਸਿਹਤ ਸੀਗੀ ਇਹਦੀ, ਸੈੱਟ ਆ, ਤੇ ਆ ਵੱਛੀਆਂ 'ਚ ਬਹੁਤ ਅੱਗੇ ਨਾਲੋਂ ਡਿਫਰੈਂਸ ਤੇ ਫਰਕ ਪਿਆ, ਮੰਨ ਕੇ ਚੱਲੋ ਵੀ ਪੂਰਾ ਹੀ ਫਰਕ ਪੈ ਗਿਆ ਜੀ। ਕਿੰਨਾ ਕਿੰਨਾ ਵਜਨ ਵੱਧ ਗਈ ਇਹਦਾ? ਕਿੰਨਾ ਵਜਨ ਵੱਧ ਗਿਆ ਵੈੜ ਦਾ? ਪੱਚੀ ਕਿਲੋ ਹੈ।
ਇੱਕ ਦਾ ਵੀਹ।
ਇਹਦਾ ਵੀਹ ਕਿਲੋ ਹੈ।
ਇਹ ਕਾਲੀ ਦਾ ਵੀਹ ਕਿਲੋ ਵਧਿਆ ਜੀ, ਉਹਦਾ ਪੱਚੀ।
ਠੀਕ ਹੈ, ਤੇ Vet ਬਲੱਡ ਇਹਨਾਂ ਨੂੰ ਹੁਣ ਸ਼ੁਰੂ ਕੀਤਾ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ। ਮਿੱਟੀ ਖਾਂਦੀਆਂ ਸੀ ਨਾ, ਤਾਂ ਕਰਕੇ ਵੀ ਥੋੜੀ ਦਿੱਕਤ ਸੀਗੀ। ਤੇ ਆਹ ਗਾਂ ਦੀ ਗੱਲ ਕਰਦੇ ਆ ਜੀ ਮੇਨ। ਆਹ ਬਾਈ ਨੇ ਇਹਦੇ ਨਾਲ ਲਕੋਰੀਆ ਸੀਗਾ, ਤੇ ਕੀ ਦਿੱਤਾ ਸੀ ਲਕੋਰੀਆ ਵਾਸਤੇ ਜੀ?
ਸਪਾਰੀ ਪਾਕ ਦੀ ਇੱਕ ਸੀ।
ਸਪਾਰੀ ਪਾ ਕੇ ਇੱਕ ਸ਼ੀਸ਼ੀ ਜੀ, ਧਿਆਨ ਰੱਖਿਓ ਜੇ ਇਹ ਚੀਜ਼ ਦਾ, ਸਪਾਰੀ ਪਾ ਕੇ। ਤੇ ਹੋਰ ਕੀ ਬਾਈ?
ਕੱਚੇ ਦੁੱਧ, ਇਸੇ ਦੁੱਧ ਚ ਕਿਲੋ ਦੁੱਧ ਚ ਪਾ ਕੇ ਬਸ ਮੂਹਰੇ ਰੱਖ ਦੇਣੀ ਆ।
ਨਹੀਂ, ਜਿਵੇਂ ਗਾਂ ਦੇ ਦੁੱਧ 'ਚ ਆਪਾਂ ਪਾਵਾਂਗੇ ਬਾਈ ਤਾਂ ਕੋਈ ਦਿੱਕਤ ਨਾ ਆਊਗੀ? ਕੋਈ ਦੁੱਧ ਪੀਣ ਨਹੀਂ ਲੱਗਦਾ ਪਸ਼ੂ, ਚੁੰਗਣ ਨਹੀਂ ਲੱਗਦਾ?
ਨਾ, ਨਾ, ਵਧੀਆ। ਨਾ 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 ਨਾ, ਕੋਈ ਨਹੀਂ। ਸਾਡੇ ਤਾਂ ਆਪ ਅਸੀਂ ਤਾਂ ਇੰਨਾ ਮੱਥਾ ਮਾਰੇ, ਸਾਨੂੰ ਦੱਸਿਆ ਸੀ, ਰਿਜ਼ਲਟ ਲਏ ਆ।
ਹਾਂ।
ਤੇ ਸਿਰਾ ਰਿਜ਼ਲਟ ਆ, ਸੌ ਰੁਪਏ ਦੀ ਚੀਜ਼ ਆ ਸਿਰਫ ਹੀ।
ਸੌ ਰੁਪਏ ਦੀ ਚੀਜ਼ ਆ, ਠੀਕ ਹੈ।
ਹਾਂ ਤੇ ਇਸੇ ਦੇ ਕਿਲੋ ਅੱਧਾ ਕਿਲੋ ਦੁੱਧ ਚ ਪਾ ਕੇ, ਦ- ਦੁੱਧ ਗਰਮ ਨਹੀਂ ਕਰਨਾ, ਕੱਚਾ ਦੁੱਧ ਚੋ ਕੇ ਉਦੋਂ ਹੀ ਪਾ ਕੇ ਮੂਹਰੇ ਰੱਖ ਦਿਓ ਬਸ।
ਮੂਹਰੇ ਰੱਖ ਦੇਣਾ, ਠੀਕ ਹੈ, ਠੀਕ ਹੈ, ਕੱਚੇ ਦੁੱਧ 'ਚ ਹੀ।
ਹਾਂ ਹਾਂ ਉਹਦਾ ਮੈਡੀਕਲ ਵਾਲੀ ਦੁਕਾਨ ਤੋਂ ਵੀ ਮਿਲ ਜੂਗੀ, ਪੰਸਾਰੀ ਤੋਂ ਵੀ ਮਿਲ ਜੂ। ਇੱਕ ਸੌ ਰੁਪਏ ਦੀ ਡਾਬਰ ਦੀ ਆ ਤੇ ਦੂਜੀ ਅੱਸੀਆਂ ਦੀ ਸੈਂਪਲ।
ਅੱਸੀਆਂ ਦੀ ਹੈ, ਠੀਕ ਹੈ, ਠੀਕ ਹੈ ਜੀ। ਇੱਕ ਸ਼ੀਸ਼ੀ, ਇੱਕ ਸ਼ੀਸ਼ੀ ਦੇਣੀ ਹੈ, ਰਿਪੀਟ ਰਿਪੀਟ ਕਰਨ ਦੀ ਲੋੜ ਨਹੀਂਗੀ?
ਹਾਂ, ਨਾ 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 ਨਾ, ਰਿਪੀਟ ਨਹੀਂ।
ਅੱਛਾ, ਠੀਕ ਹੈ, ਠੀਕ ਹੈ।
ਉਹਦਾ ਸਿਰਾ ਹੀ ਰਿਜ਼ਲਟ ਆ ਜੀ।
ਤੇ ਉਦੋਂ ਤੋਂ ਗਾਂ ਦੀ ਚਮਕ ਵੀ ਬਣ ਗਈ ਹੈ ਜੀ, ਲਕੋਰੀਆ ਸੀਗਾ ਇਹਨੂੰ। ਤੇ ਇਹਨਾਂ ਨੂੰ ਕਿਹਾ ਸੀ ਉਦੋਂ ਤੋਂ, ਬਾਈਆਂ ਨੂੰ ਕਿਹਾ ਸੀਗਾ ਜੀ ਮੈਂ ਵੀ ਇਹ ਗਾਂ ਨਾ ਇਹਨਾਂ ਦੀ, ਉਦੋਂ ਬਾਈਆਂ ਨੇ ਮੈਨੂੰ ਸੱਦਿਆ ਤੇ ਗਾਂ ਇਨਫੈਕਸ਼ਨ ਵੀ ਸੱਟਦੀ ਸੀ, ਮਹੀਨਾ ਕੁ ਹੋਇਆ ਸੀ ਸੂਈ ਨੂੰ ਉਦੋਂ, ਤੇ ਚਲੋ ਦਵਾਈ ਦੂਈ ਭਰੀ ਤੇ ਉਸ ਤੋਂ ਬਾਅਦ ਵੀ ਸ਼ਾਇਦ ਆਇਆ ਸੀ ਹਨਾ। ਮੈਂ ਹੀਟ ਚੈੱਕ ਕਰਕੇ ਮੈਂ ਮੁੜ ਗਿਆ ਸੀਗਾ ਜੀ। ਉਦੋਂ ਹੀ ਮੈਨੂੰ ਦ- ਹਾਂ ਦਵਾਈ ਭਰਨੀ ਪਈ, ਉੱਨੀ ਤਰੀਕ ਨੂੰ ਅਸੀਂ ਦਵਾਈ ਫੇਰ ਭਰੀ ਸੀ।
ਉੱਨੀ ਮਾਰਚ।
ਤੇ ਇਹਨਾਂ ਨੂੰ ਦੱਸਿਆ ਸੀ ਵੀ ਬੋਲ ਕੇ ਬਣੂਗੀ ਜੀ ਗਾਂ, ਤੇ ਐਤਕੀ ਬਹੁਤ ਵਧੀਆ ਹੀਟ ਕੱਢੀ ਤੇ ਬੋਲੀ ਵੀ ਹੈ। ਬਾਈ ਕਹਿੰਦਾ ਵੀ ਤਿੰਨ ਦਿਨਾਂ ਵਾਂਗੂ ਬੋਲੀ ਆ ਗਾਂ ਤੇ ਵਧੀਆ ਹੀਟ ਕੱਢੀ ਸੀ ਐਤਕੀ ਪ੍ਰੋਪਰ।
ਤਿੰਨ ਦਿਨ ਬੋਲੀ ਹੈ।
ਤੇ ਅੱਜ ਇਹਦੇ ਪਾਈਪਰ ਦਾ ਸੀਮਨ ਲਾਤਾ ਜੀ, ਵਧੀਆ ਟੀਕਾ ਭਰਿਆ ਤੇ ਗਾਂ ਕੰਮ ਵਧਾਉਣਾ। ਭੈਣ ਨੂੰ ਬਹੁਤ ਸ਼ੌਂਕ ਆ ਸਾਡੀ ਨੂੰ, ਇਹ ਕਹਿੰਦੀ ਵੀ ਵਧੀਆ ਕੰਮ ਕਰਨਾ ਵੀਰੇ, ਕਹਿੰਦੀ ਵੀ ਸਾਨੂੰ ਡਾਕਟਰ ਨਹੀਂ ਕੋਈ ਮਿਲਿਆ ਸੀਗਾ ਅੱਜ ਤੱਕ। ਤੇ ਚਲੋ ਹੁੰਦੇ ਆ ਡਾਕਟਰ ਸਾਰੇ ਆਉਂਦੇ ਆ, ਉਹ ਕਹਿੰਦੇ ਵੀ ਕੋਈ ਨੌਲੇਜ ਨਹੀਂ ਦਿੰਦਾਗਾ ਡਾਕਟਰ ਤਾਂ ਚਲੋ ਆਪਦੀ ਥਾਂ ਹਰੇਕ ਹੀ ਸਿਆਣਾ ਹੁੰਦਾ ਜੀ। ਤੇ ਆਪਣੀਆਂ ਵੀਡੀਓ ਮੈਂ ਤੁਹਾਨੂੰ ਬਸ ਮੇਰੇ ਵੀਡੀਓ ਪਾਉਣ ਦਾ ਮਕਸਦ ਇਹੀ ਹੁੰਦਾ ਵੀ ਹਰੇਕ ਬੰਦਾ ਆਪਣੀ ਵੀਡੀਓ ਤੋਂ ਕੁਛ ਨਾ ਕੁਛ ਸਿੱਖੇ, ਹਨਾ। ਤੇ ਇਹ ਤੁਹਾਨੂੰ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਤੁਹਾਨੂੰ ਰਿਜ਼ਲਟ ਦਿਖਾਇਆ ਜੀ ਆਪਾਂ, ਬਈ ਜੇ ਅਗਲਾ ਆਪਣੇ ਮਗਰ ਲੱਗ ਕੇ ਸਪਲੀਮੈਂਟ ਪਾ ਰਿਹਾ ਤਾਂ ਰਿਜ਼ਲਟ ਆਇਆ। ਆਹ ਵੱਛੀ ਤੁਸੀਂ ਧਿਆਨ ਨਾਲ ਦੇਖਿਓ ਜੇ ਉਹ ਵੀਡੀਓ 'ਚ ਵੀ ਇਹ ਉਦੋਂ ਵੱਛੀ ਲੱਗਦੀ ਸੀ ਤੇ ਹੁਣ ਇਹ ਵਹਿੜ ਬਣ ਗਈ ਹੈ। ਮੇਰੇ ਹਿਸਾਬ ਨਾਲ ਮਹੀਨੇ ਡੇਢ ਮਹੀਨੇ 'ਚ ਇਹਦੇ ਟੀਕਾ ਭਰਿਆ ਜਾਊਗਾ। ਹੁਣ ਕਿੰਨਾ ਵਜਨ ਆਈ ਇਹਦਾ?
ਇਹਦਾ ਇੱਕ ਕਿੰਨਾ, ਬਾਨਵੇਂ?
ਇੱਕ ਸਤੱਤਰ ਜੀ।
ਹਾਂ ਹਾਂ ਪਹਿਲਾਂ ਇੱਕ ਛਿਆਲੀ ਸੀ।
ਠੀਕ ਹੈ। ਕਿਵੇਂ ਮਾਪਦੇ ਆ ਤੁਸੀਂ ਉਹ ਜਿਹੜਾ?
ਇਹ
ਹਾਂ, ਲਿਆਇਓ ਮਾੜਾ ਜਿਹਾ ਜੀ।
ਉਹਨੂੰ ਪਹਿਲਾਂ ਗਰੋਥ ਨੂੰ ਡਬਲ ਮਲਟੀਪਲਾਈ ਕਰਨਾ।
ਹਾਂਜੀ।
ਤੇ ਜਿਹੜਾ ਲੈਂਥ ਆ ਉਹਨੂੰ ਵਾ- ਇਹ ਵਿੱਚ ਮਲਟੀਪਲਾਈ ਕਰਕੇ ਉਹਨੂੰ ਇੱਕ ਵਾਰੀ ਤੇ ਛੇ ਸੌ ਸੱਠ ਨਾਲ ਉਹਨੂੰ ਡਿਵਾਈਡ ਕਰ
ਹਾਂਜੀ ਹਾਂਜੀ, ਡਿਵਾਈਡ ਕਰ ਦੇਣਾ, ਜਿਹੜਾ ਉਹ YouTube ਤੇ ਤਰੀਕਾ ਦੱਸਿਆ ਵਾ।
ਹਾਂਜੀ, ਬਸ ਸਹੀ ਉਹਦੇ ਨਾਲ ਦੋ ਤਿੰਨ ਕਿਲੋ ਦਾ ਇੱਧਰ ਉੱਧਰ ਹੋ ਸਕਦਾ, ਬਾਹਲਾ ਨਹੀਂ।
ਠੀਕ ਆ, ਉਹ ਬਾਹਲਾ ਫਰਕ ਨਹੀਂ ਪੈਂਦਾ ਹੈਗਾ ਜੀ। ਇੱਕ ਮਿੰਟ ਦੱਸਦੇ ਆ ਜੀ।
ਖਿੱਚ ਕੇ ਇਹਨੂੰ ਦੋ ਵਾਰੀ ਮਲਟੀਪਲਾਈ ਕਰਨਾ।
ਹਾਂਜੀ ਹਾਂਜੀ,
ਪੰਜਾਹ ਆ।
ਪੰਜਾਹ ਹੈ। ਹਾਂਜੀ, ਇਹਨੂੰ ਦੋ ਵਾਰੀ ਮਲਟੀਪਲਾਈ ਕਰਨਾ। ਠੀਕ ਹੈ ਜੀ।
ਹਾਂਜੀ, ਇਹਨੂੰ ਉਹਦੇ ਨਾਲ, ਹਾਂਜੀ, ਇਹ ਇੱਥੋਂ ਲੈ ਕੇ ਆ ਚੂੜੇ।
ਹਾਂਜੀ,
ਛਿਆਲੀ।
ਛਿਆਲੀ ਹੈ ਜੀ। ਇੱਕ ਇਹ ਦੇਖਣਾ ਜੀ।
ਹਾਂਜੀ ਹਾਂਜੀ, ਦੋਨਾਂ ਨੂੰ ਮਲਟੀਪਲਾਈ, ਤਿੰਨਾਂ ਨੂੰ ਪਹਿਲਾਂ ਉਹ ਪੰਜਾਹ ਨੂੰ ਦੋ ਵਾਰੀ ਕਰਕੇ ਵਿੱਚ ਛਿਆਲੀ ਨੂੰ ਮਲਟੀਪਲਾਈ ਕਰਕੇ ਛੇ ਸੌ ਸੱਠ ਨਾਲ ਡਿਵਾਈਡ ਕਰਨਾ।
ਹਾਂਜੀ ਹਾਂਜੀ, ਛੇ ਸੌ ਸੱਠ ਨਾਲ ਡਿਵਾਈਡ ਕਰਕੇ ਤੇ ਇਹਦਾ ਵਜਨ ਨਿਕਲ ਆਊਗਾ ਜੀ। ਹੈਂ,
ਹਾਂਜੀ, ਬਸ ਦੋ ਤਿੰਨ ਕਿਲੋ ਇੱਧਰ ਉੱਧਰ ਹੋ ਸਕਦਾ, ਬਾਕੀ ਸਹੀ ਹੁੰਦਾ ਜੀ।
ਪਰ ਸਹੀ ਆਪਾਂ ਨੂੰ ਦੀਂਦੀ ਵੀ ਹੈ ਵੱਛੀ। ਪਹਿਲਾਂ ਵੀ ਤੋਲਿਆ ਸੀ ਤੁਸੀਂ ਸਪਲੀਮੈਂਟ ਦੇਣ ਤੋਂ ਹਨਾ?
ਹਾਂਜੀ ਹਾਂਜੀ ਹਾਂਜੀ, ਉਦੋਂ
ਤੇ ਇਹਨੂੰ
ਪਹਿਲਾਂ ਜਿਹੜਾ ਅੱਜ ਪੰਜਾਹ ਹੈ ਨਾ ਜੀ,
ਛਿਆਲੀ ਸੀਗਾ।
ਹਾਂ,
ਉਦੋਂ ਉਹ ਚੁਤਾਲੀ ਸੀਗਾ, ਜਿਹੜਾ ਅੱਜ ਪੰਜਾਹ ਉਹ ਚੁਤਾਲੀ ਸੀ।
ਅੱਛਾ, ਉਹ ਚੁਤਾਲੀ ਸੀਗਾ। ਮੰਨ ਲਓ ਛੇ ਇੰਚ ਦਾ ਤਾਂ ਉੱਥੇ ਹੀ
ਹਾਂ ਹਾਂ,
ਤੇ ਜਿਹੜਾ ਇੱਧਰ
ਫਰਕ ਪੈ ਗਿਆ ਵੀ ਇਹ ਘੇਰੇ 'ਚ ਹੀ ਫਰਕ ਪਾ ਗਈ।
ਇਹ ਇਹ ਤਰਤਾਲੀ ਸੀ, ਜਿਹੜਾ ਅੱਜ ਛਿਆਲੀ ਹੈ ਇੱਥੇ।
ਇਹ ਛਿਆਲੀ, ਠੀਕ ਆ। ਮੰਨ ਲਓ ਵੇਲ ਵੀ ਵੱਧ ਗਈ ਤੇ ਘੇਰੇ 'ਚ ਵੀ ਫਰਕ ਪਾ ਗਈ ਆ।
ਹਾਂ, ਤੇ ਹਾਈਟ ਵੀ, ਹਾਂ, ਥੱਲਿਓਂ ਗਰੋਥ ਵੀ ਹੋਈ ਹੈ ਤੇ ਵੇਟ ਵੀ ਵਧੀਆ।
ਹਾਂ, ਠੀਕ ਹੈ, ਠੀਕ। ਇਹਦੇ ਟੀਕੇ ਦਾ ਤਾਂ ਕੋਈ ਪਤਾ ਨਹੀਂ ਕਿਹੜੇ ਦੀ ਹੈ ਨਾ ਇਹ।
ਨਹੀਂ, ਅਸੀਂ ਲਈ ਸੀਗੇ।
ਨਹੀਂ ਜੀ, ਇਹਦਾ ਨਹੀਂ ਪਤਾ।
ਠੀਕ ਹੈ, ਠੀਕ ਹੈ ਜੀ। ਆਪਣੀ ਤੁਸੀਂ ਜਿਹੜੀ ਆਪਾਂ ਤੁਹਾਨੂੰ ਨੌਲੇਜ ਦਿੰਨੇ ਆ ਜੀ, ਉਹ ਤੋਂ ਸੈਟੀਸਫੈਕਸ਼ਨ ਆ ਤੁਹਾਨੂੰ?
ਮੈਂ ਨਾ ਬਾਈ ਜੀ, ਜੇ ਆਪਾਂ ਡਾਕਟਰ ਦੀ ਸਲਾਹ ਦੇ ਨਾਲ ਚੱਲਾਂਗੇ, ਰਿਜ਼ਲਟ ਤੁਹਾਡੇ ਸਾਹਮਣੇ, ਜਿਹੜੀ ਆਪਾਂ ਇਹ ਤੋਂ ਪਹਿਲਾਂ ਵੀਡੀਓ ਪਾਈ ਸੀਗੀ ਉਹ ਦੇਖ ਲਿਓ ਤੇ ਅੱਜ ਦੇਖ ਲਿਓ ਵੀ ਰਿਜ਼ਲਟ ਤੁਹਾਨੂੰ ਆਪੇ ਪਤਾ ਲੱਗ ਜਾਊਗਾ।
ਹਾਂ ਹਾਂ, ਉਹ ਚੈੱਕ ਕਰ ਲੈਣ ਲੋਕ। ਹਾਂ, ਜਿਹੜੀ ਗੱਲ ਹੈ, ਮੇਰੇ ਹਿਸਾਬ ਨਾਲ ਮਹੀਨਾ ਕੀ ਹੋਇਆ ਆਪਾਂ ਨੂੰ, ਮਹੀਨਾ ਸਵਾ ਮਹੀਨਾ ਹੋਇਆ ਜੀ।
ਹਾਂ, ਸਵਾ ਮਹੀਨਾ ਕੁ ਹੋ ਗਿਆ ਹੁਣ।
ਹਾਂ, ਬਾਕੀ ਉਹ ਮਾਲੇ ਵਾਲੇ ਬਾਈ ਦੀ ਵੀਡੀਓ ਜਿਹੜੀ ਪਾਈ ਸੀ ਵੱਛੀਆਂ ਦੀ, ਉਹ ਵੀ ਤੁਸੀਂ ਦੇਖੀ ਆ, ਉਹਦਾ ਰਿਜ਼ਲਟ ਵੀ ਬਹੁਤ ਆਇਆ ਉਹਨੂੰ। ਤੇ ਪਰ ਆਹ ਗਾਂ ਮੈਂ ਤੁਹਾਨੂੰ ਦੱਸਿਆ ਜੀ ਵੀ ਹੁਣ ਵੀ ਤੁਹਾਨੂੰ ਮੈਂ ਦੱਸਦਾ ਵੀ ਜਿਹੜੀਆਂ ਆਹ ਗਾਵਾਂ ਹੁੰਦੀਆਂ ਦੋਗਲੀਆਂ ਜ਼ਿਆਦਾਤਰ, ਇਹ ਜ਼ਿਆਦਾਤਰ ਗਾਵਾਂ ਬੋਲ ਕੇ ਹੀ ਬਣਦੀਆਂ। ਇਹ ਚੀਜ਼ ਦਾ ਖਿਆਲ ਰੱਖਿਆ ਕਰੋ। ਕੱਚੀ ਹੀਟ ਤੇ ਜੇ ਮੈਂ ਉਦੋਂ ਇਹਦੇ ਟੀਕਾ ਭਰ ਜਾਂਦਾ ਸੀ, ਚਲੋ ਇਹ ਬੋਲ ਪੈਣਾ ਸੀ ਵੈਸੇ, ਉਹ ਮੱਝਾਂ 'ਚ ਦਿੱਕਤ ਆਉਂਦੀ ਹੈ, ਗਾਂ ਬੋਲ ਪੈਂਦੀ ਹੈ, ਪਰ ਇਦੂ ਚੰਗਾ ਵੀ ਤੁਸੀਂ ਦਵਾਈ ਭਰਾ ਦਿਓ, ਉਹ ਤੇ ਟੀਕੇ ਤੇ ਨਾ ਪੈਸੇ ਖਰਾਬ ਕਰੋ। ਵੀ ਦਵਾਈ ਵਾਲਾ ਕੰਮ ਸਹੀ ਹੈ, ਨਾਲ ਪਾਊਡਰ ਪੂਡਰ ਪਾ ਦਿਓ। ਪਸ਼ੂਆਂ ਦੇ ਬਾਈ ਦੀ ਚਮਕ ਬਹੁਤ ਬਣ ਚੁੱਕੀ ਹੈ। ਬਾਈ ਕਹਿੰਦਾ ਵੀ ਪਾਉਂਦੇ ਤਾਂ ਅੱਗੇ ਵੀ ਅਸੀਂ ਇੰਨਾ ਕੁਛ ਹੀ ਸੀ, ਪਰ ਇੰਨੀ ਚਮਕ ਹੈ ਨਹੀਂ ਸੀਗੀ ਜੀ। ਠੀਕ ਹੈ, ਆਹ ਵੱਛੀ ਦਾ ਵਜਨ ਵੀ ਵਧਿਆ। ਇਹ ਵੱਛੀ ਦੋਗਲੀ ਆ, ਉਹ ਤੋਂ ਥੋੜ੍ਹੀ ਛੋਟੀ ਆ, ਇਹ ਥੋੜ੍ਹੀ ਤੁਹਾਨੂੰ ਪਤਾ ਟਾਈਮ ਲੈਂਦੀਆਂ ਜੀ। ਤੇ ਪਰ ਐ ਨਹੀਂ ਵੀ ਰਿਜ਼ਲਟ ਨਹੀਂ ਆਇਆਗਾ, ਪੂਰਾ ਸੋਹਣਾ ਰਿਜ਼ਲਟ ਆਇਆ। ਤੇ ਆਹ ਸਪਾਰੀ ਪਾਕ ਵਾਲਾ ਤਰੀਕਾ ਜ਼ਰੂਰ ਯਾਦ ਰੱਖਿਓ ਜੀ। ਪਾਣੀ ਜਿਹੜਾ ਆਹ ਪਸ਼ੂਆਂ ਦੇ ਲਕੋਰੀਏ ਦੀ ਸਿਸਟਮ ਆਉਂਦੀ ਹੈ ਪ੍ਰੋਬਲਮ, ਇੱਕ ਸ਼ੀਸ਼ੀ ਸਪਾਰੀ ਪਾਕ ਦੀ ਇੱਕ ਕਿਲੋ ਦੁੱਧ 'ਚ, ਕੱਚੇ ਦੁੱਧ 'ਚ ਹੀ ਦੇਣੀ ਹੈ ਨਾ ਜੀ ਇਹ? ਅੱਛਾ, ਵਾ ਕੱਚੇ ਦੁੱਧ 'ਚ ਮਿਕਸ ਕਰਕੇ ਤੇ ਮੂਹਰੇ ਰੱਖ ਦੇਣੀ ਹੈ।
ਹਾਂ, ਦੁੱਧ ਗਰਮ ਨਹੀਂ ਕਰਨਾ,
ਅੱਛਾ, ਦੁੱਧ ਗਰਮ ਨਹੀਂ ਕਰਨਾ ਜੀ, ਇਹ ਚੀਜ਼ ਦਾ ਖਾ ਉਸੇ ਪਸ਼ੂ ਦਾ ਦੁੱਧ ਹੋਵੇ ਤੇ ਲਕੋਰੀਏ ਵਾਲੀ ਪ੍ਰੋਬਲਮ ਨਹੀਂ ਆਊਗੀ।
ਉਸੇ ਪਸ਼ੂ ਦਾ ਹੀ ਹੋਵੇ ਦੁੱਧ। ਨਹੀਂ ਨਹੀਂ, ਉਹ
ਤੇ ਕੋਈ ਥਣਾਂ 'ਚ ਵੀ ਇਹ ਕਹਿੰਦੇ ਆ ਵੀ ਥਣਾਂ ਦਾ ਸਾਨੂੰ ਬਾਈ ਇਹਨਾਂ ਤਜਰਬੇ ਹੈਗੇ ਆ ਜੀ, ਕਈ ਕਈ ਬੰਦਿਆਂ ਨੂੰ ਪਤਾ ਹੁੰਦਾ। ਥਣਾਂ ਦਾ ਕੀ ਦੱਸਦੇ ਜੀ ਪੋਲੇ ਕਰਨ ਤੋਂ ਜੀ?
ਮਿੱਠਾ ਤੇਲ ਤੇ ਤਿੰਨ ਕਿਲੋ ਵੇਸਣ ਤੇ ਮਿੱਠਾ ਤੇਲ ਤਿਲਾਂ ਦਾ।
ਕਿਲੋ ਵੇਸਣ ਲੈਣਾ।
ਅੱਛਾ ਜੀ।
ਹਾਂਜੀ, ਸ਼ਾਮ ਨੂੰ ਪਾਣੀ ਪੂਣੀ ਪਿਆ ਕੇ ਦੇ ਦਿਓ।
ਹਾਂਜੀ।
ਬਸ ਲੋੜ ਹੀ ਨਹੀਂ, ਉਸ ਤੋਂ ਬਾਅਦ ਪਾਣੀ ਨਹੀਂ ਪਿਆਉਣਾ ਬਸ।
ਤਿੰਨ ਕਿਲੋ ਵੇਸਣ ਜੀ ਤੇ ਮਿੱਠੇ ਤਿਲਾਂ ਦਾ ਤੇਲ ਕਿੰਨਾ? ਦੋ ਲੀਟਰ ਜੀ। ਇਹਨਾਂ ਨੂੰ ਮਿਕਸ ਕਰ ਲੈਣਾ।
ਮਿਕਸ ਕਰ।
ਮੰਨ ਲਓ ਡੇਲੀ ਪਾਉਣਾ, ਹਾਂ ਵੀ ਮਿਕਸ ਕਰਕੇ ਦੇਣਾ।
ਪਾਈਆ ਪਾਈਆ ਤੇ ਮੈਂ ਪਾ ਲਈ ਜੀ ਵੇਸਣ।
ਪਾਈਆ ਵੇਸਣ ਵਾਲੇ ਗਲਾਸ ਕੇ ਮਿੱਠੇ ਤੇਲ ਦਾ ਜੀ।
ਤੇ ਗਲਾਸ ਚ ਮਿੱਠੇ ਤੇਲ ਦਾ।
ਤੇ
ਹਾਂ, ਤੇ ਪਾਣੀ ਪਿਆ ਕੇ ਸ਼ਾਮ ਨੂੰ ਪਾਉਣਾ, ਉਸ ਤੋਂ ਬਾਅਦ ਪਾਣੀ ਨਹੀਂ।
ਉਸ ਤੋਂ ਬਾਅਦ ਨਹੀਂ ਪਾਉਣਾ, ਠੀਕ ਹੈ ਜੀ। ਮੰਨ ਲਓ ਵੀ ਇਹਦਾ ਧਿਆਨ ਰੱਖਣਾ ਵੀ ਹੱਲ ਹੋ ਜਾਊਗਾ ਇਹ ਚੀਜ਼ ਦਾ।
ਇਹ ਗੱਲ ਦਾ ਧਿਆਨ ਰੱਖਣਾ। ਇਨਫੈਕਸ਼ਨ ਹੋਈ ਥਣਾਂ ਦੀ, ਪੋਲੀ ਧਾਰ ਬਰੀਕ ਆ, ਛਿੱਟੀ ਆਉਂਦੀ ਆ, ਸਾਰਾ clear।
ਹਾਂ। ਸਾਰਾ ਸਹੀ ਹੋ ਜਾਊਗਾ। ਠੀਕ ਹੈ, ਠੀਕ ਹੈ ਜੀ। ਧੰਨ ਬਸ ਸਹੀ ਹੈ ਜੀ, ਮੈਨੂੰ ਪਤਾ, ਤੁਸੀਂ ਤਾਂ ਹੀ ਮੈਂ ਦੱਸਿਆ ਨਾ ਸਾਰਿਆਂ ਨਾਲ, ਮੈਂ ਕਿਹਾ ਸਾਂਝਾ ਕਰਦੇ ਆ।
ਅਸੀਂ ਖੁਦ ਕੀਤਾ ਤਜਰਬਾ।
ਧੰਨਵਾਦ ਜੀ। ਕਰਿਓ ਜੀ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਆਪਣੇ ਨੂੰ। ਧੰਨਵਾਦ।